ਬਾਈ ਜੀ ਦੇਖ ਸਕਦੇ ਆ ਆਪਾਂ ਬੰਡਾਲਾ ਪਿੰਡ ਆ, ਕਿੰਨੀ ਤਬਾਹੀ ਹੋਈ ਵੀ ਵੀ ਬੰਡਾਲੇ। ਵੇਖੋ ਆ ਪੱਠੇ ਮਾਰੇ ਗਏ, ਝੋਨੇ ਕਿੰਨੇ ਮਾਰੇ ਗਏ ਜੀ, ਖਤਮ ਕਰਤਾ ਸਾਰਾ ਕੁਝ। ਵੇਖੋ ਕਿੱਥੋਂ ਤੱਕ ਪਾਣੀ ਆਇਆ ਨੇ ਮਾਰ ਕੀਤੀ ਹੈ ਜੀ, ਬਹੁਤ ਜ਼ਿਆਦਾ। ਵਾਹਿਗੁਰੂ ਮਿਹਰ ਕਰੇ।
ਪਹੁੰਚਾ ਪਾਣੀ ਯਾਰ।
ਪੂਰਾ ਪਿੰਡ ਇਹ
ਸਾਰਾ ਏਰੀਆ ਡੁੱਬ ਗਿਆ।
ਆ ਵੇਖੋ ਕਰਾ ਤੋੜੇ ਲਾਇਆ, ਵੇਖੋ ਤੋੜੀ ਲਾ ਲਾ ਕੇ ਬੀਬੀਆਂ ਬੈਠੀਆਂ ਰਾਸ਼ਨ ਵਾਲੀਆਂ, ਦੇਖ ਸਕਦੇ ਆ।
ਆਹੋ, ਲੰਘ ਗਏ, ਲੰਘ ਗਏ।
ਆ ਸਾਰਾ ਬੰਡਾਲਾ ਪਿੰਡ ਜੀ ਆ ਵੇਖ ਲਓ। ਜਦੋਂ ਆਪਾਂ ਕੋਟ ਬੁੱਢੇ ਤੋਂ ਪੱਟੀ ਤੋਂ ਆਉਣਾ ਨਾ ਜੀ, ਕੋਟ ਬੁੱਢਾ ਤੇ ਅੱਗੇ ਜਿਹੜਾ ਫਿਰੋਜ਼ਪੁਰ ਨੂੰ ਰੋਡ ਜਾਂਦਾ ਜੀ, ਤੇ ਇਹ ਬਡਾਲਾ ਪਿੰਡ ਆਉਂਦਾ ਜਦੋਂ ਆਪਾਂ ਭੌਵਾਲ ਲੰਘ ਕੇ ਦਰਿਆ ਤੋਂ ਆਉਣੇ ਆ। ਤੇ ਵੇਖੋ ਅਜੇ ਵੀ ਕਿੰਨਾ ਜਿਹੜਾ ਇਸ ਪਿੰਡ ਦੇ ਆਲੇ ਦੁਆਲੇ ਪਾਣੀ ਆ, ਟਰਾਲੀਆਂ ਆਉਣੀਆਂ ਮੁਸ਼ਕਲ ਸੀ। ਸਭ ਤੋਂ ਜ਼ਿਆਦਾ ਨੁਕਸਾਨ
ਮੁਸ਼ਕਿਲ ਆਉਣ ਲੱਗ ਪਿਆ।
ਤੇ ਬਿਮਾਰੀਆਂ ਭਾਊ ਜੀ, ਨਿਰੀਆਂ ਬਿਮਾਰੀਆਂ ਫੈਲਣ ਦਾ ਕਾਰਨ ਆ ਮੁਸ਼ਕ ਬਹੁਤ ਜ਼ਿਆਦਾ ਆ ਰਿਹਾ ਇੱਥੋਂ ਤੇ ਬਿਮਾਰੀਆਂ ਵੀ ਫੈਲੀਆਂ। ਵੇਖੋ ਜਿਹੜੇ ਵੀਰ ਦਾਨੀ ਤੇ ਸਮਾਜ ਸੇਵੀ ਵੀਰ ਵੇਖੋ ਕਿੰਨਾ ਟਰੈਕਟਰਾਂ ਦੇ ਅੱਗੇ ਬੈਠੇ ਹੋਏ ਆ।
ਅੱਛਾ ਅੱਛਾ।
ਵੇਖੋ ਗ੍ਰਹਿਣ ਖਤਮ ਕਰ ਦਿੱਤਾ ਬਟਾਲਾ ਏਰੀਆ ਤੇ ਵਿਖਾ ਰਿਹਾ ਤੁਹਾਨੂੰ ਕਿੱਥੋਂ ਤੱਕ ਪਾਣੀ ਦੀ ਮਾਰ ਹੋਈ ਹੈ ਜੀ ਜਿਹੜਾ ਸਤਲੁਜ ਦਰਿਆ ਦਾ, ਕਿਉਂਕਿ ਜੇ ਸੰਗਤਾਂ ਸਭਰਾਵਾਂ ਵਾਲਾ ਬੰਨ ਨਾ ਬੰਨ੍ਹਦੀਆਂ ਨਾ ਭਾਊ ਜੀ, ਅੱਜ ਜਿੱਥੋਂ ਤੱਕ ਪਾਣੀ ਫਿਰਿਆ ਨਾ, ਮੈਨੂੰ ਲੱਗਦਾ ਵੀ ਤੀਹ ਪੈਂਤੀ ਪਿੰਡ ਖਤਮ ਕਰ ਦੇਣੇ ਸੀਗੇ ਜਿੰਨਾ ਪਾਣੀ ਆ। ਵੇਖੋ, ਦੇਖੋ ਕਿਰਾ
ਕਿਹੜੀ ਗੋਲੀ ਆ? ਫੇਰ ਉਹਨਾਂ ਦੇ ਕੇਸ ਹੋਣੇ ਆ।
ਇਹ ਉਹਨਾਂ ਨੂੰ ਦੱਸੇਂਗੇ ਚਕੱਤੇ।
ਵੇਖੋ ਕਿਰਾ।
ਹਾਂ, ਉਹਨਾਂ ਚ
ਆਹ ਦੇਖੋ, ਚਾਰ ਚੁਫੇਰੇ ਬੁਰੇ ਹਾਲਾਤ ਤੇ ਪਾਣੀ ਵੇਖੋ, ਮੁਸ਼ਕ ਬਹੁਤ ਗੰਦਾ ਆ ਰਿਹਾ ਭਾਊ ਜੀ।
ਮੈਂ ਪਿੰਡ ਵੀ ਅੱਜ ਪਹਿਲੇ ਦਿਨ ਵੇਖਣ ਲੱਗਾ।
ਤੇ ਸਾਰੀਆਂ ਕਾਪੀਆਂ ਤਾਂ ਹੋ ਨਹੀਂ ਸਕਦੀਆਂ ਪਰ ਮੁਕਾਬਲੇ ਨਹੀਂ ਹੁੰਦੇ ਬਾਈ ਜੀ। ਅੱਗੇ ਸਿੱਧੂ ਬਾਈ ਦੀ ਫੋਟੋ ਲੱਗੀ ਆ, ਟਰਾਲਾ ਜਾ ਰਿਹਾ ਸਿੱਧੂ ਮੂਸੇ ਵਾਲੇ ਦੀ।
ਤੇ ਮੈਂ ਆਨੀ ਕੀ ਬਣਨਾ।
ਤੇ ਵੇਖੋ ਕਰਾ।
ਇੱਧਰ ਵੇਖ ਝੋਨੇ ਇੱਥੇ ਪਾਣੀ।
ਆ ਵੀ।
ਵਾਹਿਗੁਰੂ ਸੱਚੇ ਪਾਤਸ਼ਾਹ, ਬਹੁਤ ਡਰ ਆਉਂਦਾ। ਵੇਖੋ ਕਿਵੇਂ ਕੋਠੀਆਂ ਸਭ ਵਿੱਚ ਪਾਣੀ ਦੇ ਘਿਰੀਆਂ। ਬਾਕੀ ਆ ਦੇਖ ਲਓ ਬਾਈ ਜੀ ਮੂਸੇ ਵਾਲੇ ਦੀ। ਸਾਡੀਆਂ ਕਾਪੀਆਂ ਤੇ ਹੋ ਸਕਦੀਆਂ ਮਿੱਠਿਆ, ਪਰ ਮੁਕਾਬਲੇ ਨਹੀਂ ਹੋ ਸਕਦੇ।
ਸਾਨੂੰ ਤਾਂ ਪਤਾ ਹੀ।
ਵਾਕਿਆ ਗੱਲ ਸੱਚੀ ਹੈ। ਯੋਧਿਆ ਦਾਨੀ ਸੱਜਣ, ਸਮਾਜ ਸੇਵੀ ਵੀਰ। ਤੇ ਵੇਖੋ ਪਾਣੀ ਅਜੇ ਵੀ ਕਿਵੇਂ ਝੋਨੇ ਜਿਹੜਾ ਦੱਬੇ ਪਏ ਆ।
ਕਿੱਥੋਂ?
ਠੀਕ ਹੈ ਜੀ। ਤੇ ਇੱਧਰ ਮੇਰਾ ਭਰਾ ਕੁੱਲਾ ਭਾ ਗੱਡੀ ਚਲਾ ਰਿਹਾ ਤੇ ਅਸੀਂ ਸਰਵੇ ਕਰਨ ਚ ਕਰ ਰਹੇ ਆ। ਆ ਵੇਖੋ ਦੋ ਟਰਾਲੇ ਪਏ ਭਾਉ ਨੇ। ਤੇ ਅੱਗੇ ਭਾਊ ਜੀ ਉਹ ਵੇਖੋ ਤੂੜੀ ਲਾਉਣ ਵਾਲਾ ਵੀਰ ਜਾ ਰਿਹਾ ਤੇ ਆਹ ਭਾਊ ਜਿਹੜੇ
ਆ ਬੈਗ ਭਾਜੋ ਗੁਰਜੰਟ।
ਫੀਡ ਚੋਕਰ ਜਿਨ੍ਹਾਂ ਦੇ ਪੱਠੇ ਮਾਰੇ ਗਏ ਲੈਣ ਵਾਲੇ ਖੜੇ ਆ। ਤੇ ਆ ਵੇਖੋ ਕਿੱਥੋਂ ਤੱਕ ਭਾਊ ਜੀ ਮੈਂ ਨਾ ਵੀ।
ਇੱਧਰ ਆ ਬੰਦਾ।
ਆਹ ਦੇਖੋ ਤੂੜੀ ਲਾਉਣ ਵਾਲੇ ਜਿਹੜੇ ਦਾਨੀ ਸੱਜਣ
ਬੜਾ ਰਾਸ਼ਨ ਆਉਂਦਾ ਵੀ ਬੜਾ।
ਤੂੜੀ ਲੈ ਕੇ ਜਾ ਰਹੇ ਆ। ਜੇ ਗੱਲ ਕਰੀਏ ਤਾਂ ਬਹੁਤ ਭਾਰੀ ਆ ਵੀਰ ਪੱਠਿਆਂ ਵਾਲੇ, ਕੋਈ ਚੋਕਰ ਵਾਲਾ ਵੀ ਕੋਈ ਆਵੇ ਵੇਖਣ ਡਏ ਆ ਵੀ ਕੋਈ ਨਾ ਕੋਈ ਸਮਾਨ ਲੈ ਕੇ ਆਵੇ, ਹੈਨਾ।
ਹਾਂ।
ਤੇ
ਹੈਗਾ ਹੀ ਸੜਕ ਤੇ।
ਸੌ
ਵੇਖੋ ਕਿਵੇਂ
ਅੱਗੇ ਸੜਕ ਤੇ ਹੈਗਾ ਜੀ।
ਮੰਜਾ ਹੈ ਭੈਣ, ਸੌ ਮੰਜਾ।
ਆਹ ਵੇਖੋ ਬੀਬੀਆਂ ਰਾਸ਼ਨ ਲੈਣ ਵਾਲੀਆਂ ਖੜੀਆਂ ਵਿੱਚ ਜਿਹੜੇ। ਆਹ ਵੇਖੋ ਵੀਰ ਸਾਡੇ ਚੜ੍ਹਦੀ ਕਲਾ ਨਾਲ, ਵੇਖੋ ਪਾਣੀ ਲੈ ਲੈਂਦੇ ਘੁੱਟ ਯਾਰ, ਦੇਣ
ਰੋਟੀਆਂ ਆਏ ਵਿਚਾਰੇ।
ਆਹ ਕੁੜੀ ਆਪਣੀ ਸੀ ਦਿੰਦੀ ਭੈਣ।
ਡਿਆ ਸੀ। ਉਹ ਪਾਣੀ ਦੇਣ ਡਿਆ ਸੀ
ਹੈਗਾ ਪਾਣੀ।
ਤੇ ਵੇਖ ਲਾ, ਜਿਹੜੇ ਨਹੀਂ ਵੀ
ਪੀਣ ਲਈ।
ਕਦੋਂ ਪਾਣੀ ਤੇ ਨਹੀਂ ਰੋਕਾ।
ਡੁੱਬੇ ਉਹ ਵੀ ਵੇਖ ਲਾ ਕਿੱਥੋਂ ਤੱਕ
ਹੈਗਾ ਬੋਤਲਾਂ ਸੀ ਪਾਣੀ ਦੀਆਂ ਹੈਂ।
ਫੁਲਕਾ ਹੈ।
ਤੇ ਕਿੱਥੋਂ ਤੱਕ ਡੁੱਬੇ ਆ।
ਗੱਫਾ ਬਣਾਉਣ ਦੇ।
ਵੇਖ ਲਾ ਪਾਣੀ ਦੇ।
ਆਹੋ, ਪਾਣੀ ਆਪਾਂ ਨੂੰ ਨਹੀਂ ਪਿਆ ਨਹੀਂ ਵੀ ਬੋਤਲਾਂ ਵੀ ਹੈਗੀਆਂ ਇਹਨਾਂ ਕੋਲ,
ਆ ਵੇਖ ਇੱਥੇ ਇੱਥੇ ਇਸ ਤਰ੍ਹਾਂ ਹੀ ਉਦੋਂ ਵੀ ਅੱਗੇ।
ਪਾਣੀ ਦੀਆਂ ਬੋਤਲਾਂ ਹੈਗੀਆਂ, ਇਹਨਾਂ ਦੇ ਦੇਣੀਆਂ ਸੀ।
ਜਦੋਂ ਅੱਗੇ ਆਏ ਨਾ ਉਦੋਂ ਵੀ ਇੱਥੇ ਇਸ ਤਰ੍ਹਾਂ ਹੀ।
ਆਹ ਵੇਖੋ ਅਜੇ ਵੀ ਜਿਹੜੀ ਸੜਕ ਦੇ ਉੱਤੋਂ ਦੀ ਪਾਣੀ ਜਾ ਰਿਹਾ। ਆਹ ਵੇਖੋ ਕਿਨਾ ਕਿਵੇਂ ਬਾਈ ਜੀ ਸੜਕ ਦੇ ਉੱਤੋਂ ਦੀ ਅਜੇ ਵੀ ਪਾਣੀ ਜਿਹੜਾ
ਹਾਂ ਹਾਂ, ਪਿੱਛੋਂ ਆਉਂਦੇ ਆ ਨਾ, ਪਿੱਛੋਂ ਆਉਂਦੇ ਆ।
ਪਾਣੀ ਫੁੱਲ ਵਗਣ ਡਈ ਇਹਦੇ।
ਜਾ ਰਿਹਾ ਹੈ ਜੀ। ਕੀ ਕਰੂਗਾ ਆਂਦੇ ਬੰਦਾ ਦੱਸ ਇੱਥੇ।
ਸੜਕ ਤੇ ਬਣਾਇਆ ਤੇ
ਆਹ ਦੇਖੋ ਕਰਾਂ ਬੀਬੀਆਂ ਸਾਡੀਆਂ ਭੈਣਾਂ ਜਾ ਰਹੀਆਂ। ਆਟਾ ਦਾਲ ਸਕੀਮ।
ਹੂੰ।
ਐ ਗੱਡੀ ਰੱਖ ਮਾੜੀ ਬੀਬੀਆਂ ਦੀ ਸਾਰਾ।
ਕੋਈ ਨਹੀਂ, ਕੋਈ ਨਹੀਂ, ਪਤਾ ਉਹਨੂੰ ਸਾਰਾ ਪਤਾ ਡਰਾਈਵਰ ਨੂੰ। ਕੋਈ ਨਹੀਂ, ਕੋਈ ਨਹੀਂ।
ਉਹਨਾਂ ਵੇਖੋ ਵੀ ਕੋਈ ਪਤਾ ਨਹੀਂ ਤਾਂ ਸੜਕ ਟੁੱਟੀ ਵੀ ਹੋਵੇ।
ਪਾਣੀ ਨਹੀਂ ਦੇਖ ਰਹੀ ਨਾ ਦਰਿਆ ਦਾ।
ਤੇ ਹੋਰ।
ਪਾਣੀ ਬਹੁਤ ਆ, ਪਾਣੀ ਅਜੇ ਵੀ ਵਗੀ ਜਾਂਦਾ ਹੈ।
ਇਹ ਪਾਣੀ ਮੇਰੇ ਹਿਸਾਬ ਨਾਲ ਮੋਟਰਾਂ ਦਾ ਪਾਣੀ ਹੈਗਾ ਨਾ।
ਵਾਹ ਲੈ ਬੱਲੇ ਬੱਲੇ, ਵੀਹਾਂ ਮੋਟਰਾਂ ਪੰਜੀਆਂ ਦਾ ਜੀ,
ਇਹ ਮੋਟਰਾਂ ਦਾ
ਜ਼ਿਆਦਾ ਹੈ।
ਵੀਹ ਮੋਟਰਾਂ ਤੇ ਕੋਣ ਨਹੀਂ।
ਪੰਜਾਹ ਮੋਟਰਾਂ ਦਾ ਪਾਣੀ ਪਾਰ ਹੋ ਰਿਹਾ।
ਉਹ ਪਿੱਛੇ ਬੜਾ ਵਗਣ ਡਿਆ।
ਵੇਖੋ ਕਿੰਨਾ ਬਹੁਤ ਜ਼ਿਆਦਾ ਮੱਛੀ ਤੇ ਮੁਸ਼ਕ ਬਹੁਤ ਜ਼ਿਆਦਾ ਆ ਰਿਹਾ।
ਸਭ ਇੱਧਰ ਬਰਬਾਦੀ ਆ।
ਬਹੁਤ ਇਲਾਕਾ ਡੁੱਬਿਆ।
ਤੇ ਬੇਨਤੀ ਆ ਕਿਉਂਕਿ ਇਸ ਪਾਣੀ ਦੇ ਨਾਲ ਬਹੁਤ ਜ਼ਿਆਦੀਆਂ ਬਿਮਾਰੀਆਂ ਫੈਲਣੀਆਂ, ਡਾਕਟਰਾਂ ਦੀਆਂ ਟੀਮਾਂ ਵੱਧ ਤੋਂ ਵੱਧ ਕੈਂਪ ਲਾਏ ਜਾਣ।
ਗੁਰਜਾਰੇ ਦੇ ਘਰ ਦੀ, ਗੁਰਜਾਰੇ ਦੇ ਘਰ ਦੀ। ਆਹੋ ਆਹੋ, ਗੁਰਜਾਰੇ ਦੇ ਘਰ ਦੀ।
ਨਹੀਂ ਤਾਂ ਸਰਪੰਚ ਦੀ ਗੱਲ ਸੱਚੀ ਸੀ ਉਹਦੀ ਡੂਮਣੀ ਵਾਲੇ
ਘਰਾਂ ਚ ਇਹਨਾਂ ਨੂੰ ਦੇਣਾ ਚਾਹੀਦਾ ਈ।
ਅੱਛਾ, ਆਹੋ, ਸਭ ਤੋਂ ਗਾੜੀ।
ਦੀ
ਜਿਹੜੇ ਪਾਣੀ ਦੇ ਵਿੱਚ ਘਰ ਆ, ਆਹੋ, ਉਹਨਾਂ ਨੂੰ ਦੇਣਾ ਚਾਹੀਦਾ।
ਹੈਲੋ।
ਉਹਨਾਂ ਨੂੰ ਦੇਣਾ ਚਾਹੀਦਾ ਏ।
ਉਹ ਤੇ ਮੈਂ ਇੱਧਰ ਮੱਲਾ ਵਾਲੇ ਨੂੰ ਗਿਆ।
ਵੀ ਕਿੰਨੀ ਜ਼ਿਆਦੀ ਖੁਰਕ ਹੁੰਦੀ ਆ। ਠੀਕ ਆ ਭਾਈ ਜੀ, ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ।
ਆਹੋ, ਰਹਿਣਾ ਤੇ ਕਾਲੀ ਨੂੰ ਆਖੀ, ਮਤਲਬ ਮੈਂ ਆ ਗਿਆ ਬਸ, ਗੱਡੀ ਤੇ ਆ ਜਾਣਾ, ਮਤਲਬ ਹੁਣ ਮੈਂ ਉੱਥੇ ਰਹਿਣਾ ਕਿ ਜਾਂ ਮੱਲਾ ਵਾਲੇ।
ਆਹ ਕਿਹੜਾ ਆ ਗਿਆ ਅੱਗੇ? ਹਮਦ ਵਾਲਾ ਭਾਊ ਜੀ, ਆਹ ਦੇਖ ਲਓ, ਹੁਣ ਆਪਾਂ ਹਮਦ ਵਾਲੇ ਪਹੁੰਚ ਗਏ ਆ।
ਉਹ ਬਾਜ ਅੱਗੇ ਗਿਆ ਫਿਰ ਮਤਲਬ ਨਾਲ ਜਿਹੜਾ ਫੜਿਆ ਹੋਵੇ ਕਿਸੇ ਨੂੰ ਮਤਲਬ ਰਹਿਣਾ ਵੀ ਚਾਹੀਦਾ
ਆਹ ਵੇਖੋ ਪਰਾਲੀ ਦੀਆਂ ਗੱਠਾਂ ਵੀ ਵੰਡੀਆਂ ਜਾ ਰਹੀਆਂ ਵੀ ਤੂੜੀ ਵਰਗੀਆਂ ਹੀ ਆ। ਤੂੜੀ ਆ,
ਆ ਵੀ ਇਕੱਠਾ ਵੇਲਾ ਕਿੱਥੇ ਗਈ।
ਹੈਂ।
ਤੂੜੀ ਦੀਆਂ ਬੱਧੀਆਂ ਗੱਠਾਂ ਕਿਹੜੇ ਹਿਸਾਬ ਨਾਲ ਵੇਖਿਆ ਪਰਾਲੀ ਦੀਆਂ ਕਿਤੇ
ਕਿਹੜੇ ਹਿਸਾਬ ਨਾਲ? ਆਹੋ, ਵੇਲਾ ਤੂੜੀ ਦਾ।
ਨਹੀਂ, ਉਹ ਆਂਦਾ ਮੈਂ ਰਹਿ ਪਊਂਗਾ ਜੇ ਤੂੰ ਆ ਜਾਏਗਾ।
ਤੂੜੀ ਦੀਆਂ ਗੱਠਾਂ।
ਆ ਵੇਖ ਬੜਾ ਆਉਂਦਾ।
ਆ ਭਾਊ ਜੀ ਹਮਦ ਵਾਲਾ ਪਿੰਡ ਵੇਖੋ, ਮੁਸਲਮਾਨ ਭਾਈਚਾਰਾ ਬਹੁਤ ਜ਼ਿਆਦਾ ਦਾਨ ਕੀਤਾ ਵੇਖੋ
ਹੂੰ।
ਕੀ ਆਂਦਾ?
ਮੁਸਲਮਾਨਾਂ ਨੇ। ਤੇ ਅੱਜ ਵੀ ਵੇਖੋ ਵੀਰ ਮੁਸਲਮਾਨ ਲੀੜਾ ਕੱਪੜਾ ਵੰਡ ਰਹੇ ਆ।
ਅੱਛਾ,
ਤੇ ਆਹ ਦੇਖੋ ਜਿਹੜੇ ਸੌਦੇ ਰੱਖੇ ਨਿੱਕੇ ਨਿੱਕੇ ਬੱਚਿਆਂ ਨੇ ਸਿਰ ਤੇ ਜਾ ਰਹੇ ਆ ਤੇ ਹਰ ਇੱਕ ਨੂੰ ਵੇਖੋ ਕਿਨਾ।
ਹਾਂ, ਆ ਜਾਊਂਗਾ।
ਆਹ ਵੇਖੋ ਚਾਰ ਵਾਲੀਆਂ ਗੱਠਾਂ ਤੇ ਚੋਕਰ ਵਾਲੇ ਭਾਊ ਜੀ ਲੱਦ ਲੱਦ ਟਰੈਕਟਰ ਲੈ ਲੈ ਕੇ ਆ ਰਹੇ ਆ।
ਨਹੀਂ ਰਹਿੰਦਾ ਮੱਲ ਵਾਲੇ, ਜੇ ਉਹਨੇ ਰਹਿਣਾ ਤੇ ਫਿਰ ਮੈਂ ਮਤਲਬ ਆ ਨਹੀਂ ਆਉਂਦਾ, ਮੈਂ ਆ ਜਾਊਂਗਾ ਫਿਰ।
ਹਾਮਦ ਵਾਲਾ ਪਿੰਡ ਵੀ ਪੂਰਾ ਪਾਣੀ ਨਾਲ ਭਾਊ ਜੀ ਘਿਰਿਆ ਸੀ। ਤੇ ਆਹ ਮਸ਼ੀਨ ਵੇਖ ਲਓ ਕਿੱਥੋਂ ਤੱਕ ਕੋਪਲੈਨ ਡੁੱਬ ਗਈ ਸੀ ਵਿੱਚ ਹੀ ਪਾਣੀ ਦੇ।
ਚੱਲ ਠੀਕ ਆ, ਤੇ ਉਹਨਾਂ ਮੈਂ ਤੂੰ ਹੁਣ ਚੱਲ ਜਾ ਡੇਰੇ ਦੇ ਵਿੱਚ, ਮਤਲਬ ਮੁੜ ਕੇ ਨਿਆਣੇ ਨੇ ਮਤਲਬ ਪਰੇਸ਼ਾਨੀ ਨਹੀਂ ਕਰਦੇ ਆ।
ਬਹੁਤ ਇਹ ਹਾਮਦ ਵਾਲਾ ਪਿੰਡ ਜੀ, ਹਾਮਦ ਵਾਲਾ।
ਵੇਖੋ ਕੀ ਹਾਲਾਤ ਕੀਤੇ ਪਏ ਆ।
ਉਹ ਨਿਆਣੇ ਵਾਲੇ ਹਿਸਾਬ ਯਾਰ, ਮਤਲਬ ਹੱਦ ਹੋ ਗਈ, ਮਤਲਬ ਨਿੱਕੇ ਨਹੀਂ ਜਾਂਦੇ ਮੇਰੇ ਹੱਥਾਂ 'ਚ ਬੜੇ ਮੇਰੇ ਭਾਦੇ ਦੇ ਨਿਆਣੇ ਹੀ ਆ।
ਤੇ ਵੀ ਇੱਧਰ ਤੂੜੀ ਦੀਆਂ ਗੱਠਾਂ ਵੀ ਵੰਡੀਆਂ ਜਾ ਰਹੀਆਂ ਭਾਊ ਜੀ। ਪਹਿਲੀ ਵਾਰ ਵੇਖੀਆਂ ਤੂੜੀ ਦੀਆਂ ਗੱਠਾਂ, ਤੂੜੀ ਪਰਾਲੀ ਦੀਆਂ ਗੱਠਾਂ ਤੇ ਵੇਖੀਆਂ ਸੀ, ਪਰ ਹੁਣ ਤੂੜੀ ਦੀਆਂ ਗੱਠਾਂ ਵੀ ਅੱਜ ਦੇਖੀਆਂ ਭਾਊ ਜੀ ਹਾਮਦ ਵਾਲੇ ਪਿੰਡ ਦੇ ਵਿੱਚ।
ਆਹੋ, ਅੱਲਾ ਕਰਕੇ ਉਹ ਡਰਦੇ ਆ, ਮਤਲਬ ਹੋਰ ਨਹੀਂ ਗੱਲ ਕੋਈ ਵੀ। ਚੰਗਾ,
ਠੀਕ ਹੈ ਸੱਜਣੋ,
ਹਾਲੇ ਘੰਟਾ ਭਾਵੇਂ ਇੱਥੇ ਰਹਿ ਪੋ ਦੁਕਾਨ ਤੇ, ਲੀੜੇ ਲੂੜੇ ਸੀ ਲਾ।
ਆ ਦੇਖੋ ਕੈਂਪ ਲੱਗਾ ਚਾਰ ਛੇ। ਇੱਥੋਂ ਗਾਂਹ ਬਚਾ ਨਾ
ਇਹ ਤੂੰ ਗਾਣੇ ਉਹ ਬੰਨ ਜਾਣਾ, ਇਹ ਤੂੰ ਪਰੇ ਪਰੇ ਜਾ ਬੰਨ।
ਬੰਨ ਨੇ, ਹਾਂ ਬੰਨ ਨੇ ਬਚਾਇਆ।